ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਬਹੁਤ ਸਖਤ ਹਦਾਇਤਾਂ, ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇਹ ਹੁਣ ਜਿਹੜੀ ਆਦਤ ਬੱਚਿਆਂ ਨੂੰ ਪਈ ਹੈ ਜਾਂ ਪੇਰੈਂਟਸ ਨੂੰ ਪਈ ਹੈ ਕਿ ਬੱਚਿਆਂ ਨੂੰ ਭੇਜ ਦਿਓ ਵਹੀਕਲ ਦੇ ਕੇ, ਪੁਰਾਣੀ ਆਦਤ ਪਈ, ਇਹਨੂੰ ਜਾਂਦੇ ਜਾਂਦੇ ਟਾਈਮ ਤੇ ਲੱਗੂਗਾ, ਪਰ ਇਹ ਇੱਕਦਮ ਹੁਣ ਖਤਮ ਕੀਤੀ ਜਾਊਗੀ। ਬੱਚੇ ਦਾ ਜੀਵਨ ਵੀ ਖਤਰੇ 'ਚ ਹੈ ਤੇ ਜਿਹੜਾ 25,000 ਰੁਪਇਆ ਜੁਰਮਾਨਾ ਤੇ 3 ਸਾਲ ਦੀ ਜਿਹੜੀ ਜਦੋਂ ਕੈਦ ਹੋਊਗੀ। ਹੁਣ ਵੀ ਆਪਾਂ ਇੱਕ ਬੱਚੇ ਦਾ ਚਲਾਨ ਕੱਟਿਆ, ਕੱਲ੍ਹ ਵੀ ਕੱਟਿਆ, ਬੜੀਆਂ ਸਿਫਾਰਸ਼ਾਂ ਪਾ ਰਿਹਾ, ਤਰ੍ਹਾਂ ਤਰ੍ਹਾਂ ਦੀ ਸਿਫਾਰਸ਼ਾਂ ਪਾ ਰਿਹਾ ਜੀ, ਇਹਨੂੰ ਕੁਝ ਕੀਤਾ ਜਾਵੇ। ਇਹ ਬਿਲਕੁਲ ਕੁਝ ਨਹੀਂ ਹੋਣਾ। ਜਿਹੜਾ ਚਲਾਨ ਕੱਟਿਆ ਗਿਆ, ਇਹ 'ਤੇ ਜੋ ਐਕਸ਼ਨ ਹੈ ਉਹ ਲੀਗਲ ਐਕਸ਼ਨ ਲਿਆ ਜਾਣਾ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਛੋਟੇ ਬੱਚਿਆਂ ਨੂੰ ਨਾ ਭੇਜੋ ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ। ਜਦੋਂ ਕੋਈ ਰਸ਼ ਵਹੀਕਲ ਕੋਈ ਇੱਕਦਮ ਆਉਂਦਾ, ਛੋਟੇ ਬੱਚੇ ਉਸ ਚੀਜ਼ ਨੂੰ ਹੈਂਡਲ ਨਹੀਂ ਕਰ ਸਕਦੇ, ਆਪਣੀ ਜਾਨ ਜਿਹੜੀ ਹੈ ਖਤਰੇ ਵਿੱਚ ਪਾਉਂਦੇ ਆ। ਪਲੀਜ਼ ਪੇਰੈਂਟਸ ਨੂੰ ਰਿਕੁਐਸਟ ਹੈ, ਆਪ ਬੱਚਿਆਂ ਨੂੰ ਸਕੂਲੇ ਲੈ ਕੇ ਆਓ, ਆਪ ਛੱਡ ਕੇ ਆਓ, ਨਹੀਂ ਤਾਂ ਉਹਨਾਂ ਨੂੰ ਸਾਈਕਲ ਲੈ ਦਿਓ, ਉਹ ਆਰਾਮ ਨਾਲ ਜਾਣ ਤੇ ਆਰਾਮ ਨਾਲ ਆਉਣ।
ਭਗਤ ਜੀ, ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਜਿਹੜੇ ਜਾਗਰੂਕਤਾ ਕੈਂਪ ਲਗਾਏ ਗਏ ਜਾਂ ਵਾਰਨਿੰਗ ਦਿੱਤੀਆਂ ਗਈਆਂ, 20 ਦਿਨ ਦਾ ਟਾਈਮ ਵੀ ਵਧਾਇਆ ਗਿਆ ਇਸ ਸੋਧ ਦੇ ਵਿੱਚ, ਪਰ ਕਿਤੇ ਨਾ ਕਿਤੇ ਅਣਦੇਖੀ ਹੱਲੇ ਵੀ ਲਗਾਤਾਰ ਜਾਰੀ ਹੈ। ਹੁਣ ਕਿੱਦਾਂ ਦੀ ਸਖਤੀ ਦੇਖੀ?
ਅਜੇ ਵੀ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਨਾ ਕਿ ਜਿਹੜੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਇਦਾਂ ਦੀਆਂ ਆਦਤਾਂ ਪਈਆਂ, ਉਹ ਹੁਣ ਜਾਣ ਲੱਗਿਆਂ ਥੋੜਾ ਟਾਈਮ ਲੱਗੂਗਾ। ਹੁਣ ਇਹ 2-4 ਦਿਨ ਦੇ ਵਿੱਚ, ਜਿੱਦਾਂ ਹੁਣ ਅੱਜ ਚਲਾਨ ਕੱਟੇ ਆ, ਕੱਲ ਚਲਾਨ ਕੱਟੇ ਆ, ਇਹ ਲਗਾਤਾਰ ਕੱਟਦੇ ਰਹਿਣਗੇ ਤੇ ਪੇਰੈਂਟਸ ਨੇ ਆਪਣੇ ਆਪ ਹੀ ਬੰਦ ਕਰ ਦੇਣਾ। ਤੁਸੀਂ ਇਹਦਾ ਰਿਜ਼ਲਟ ਦੇਖੋਗੇ 14/9 ਤੋਂ ਬਾਅਦ ਚ। 14/9 ਤੋਂ ਬਾਅਦ ਜਦੋਂ ਸਜ਼ਾਵਾਂ ਹੋਣੀਆਂ, 25-25 ਹਜ਼ਾਰ ਰੁਪਇਆ ਜੁਰਮਾਨਾ ਹੋਣਾ ਪੇਰੈਂਟਸ ਨੂੰ, ਫਿਰ ਇਹਨਾਂ ਨੂੰ ਪਤਾ ਲੱਗਣਾ ਵੀ ਅਸੀਂ ਜਿਹੜੀ ਅਵੇਅਰਨੈਸ ਕਰਦੇ ਸੀ, ਉਹ ਇਸੇ ਕਰਕੇ ਕਰਦੇ ਸੀ ਵੀ ਇਸ ਚੀਜ਼ ਤੋਂ 25,000 ਰੁਪਇਆ ਜੁਰਮਾਨਾ ਤੇ 3 ਸਾਲ ਜਿਹੜੀ ਕੈਦ ਹੋਣੀ ਹੈ, ਇਹ ਤੋਂ ਬਚਿਆ ਜਾਵੇ। ਪਰ ਜਿਹੜੇ ਨਹੀਂ ਹਟ ਰਹੇ, ਉਹ ਜ਼ਰੂਰ ਇਸ ਚੀਜ਼ ਦਾ ਜਿਹੜਾ ਗਿਫਟ ਹੈ ਲੈਣਗੇ ਉਹ।